ਤੇ ਇਹਨੂੰ ਕੋਈ ਜੀ ਰਾਤ ਨੂੰ ਸੰਡੇ ਦੇ ਸੰਡੇ ਦੇ ਰਾਤ ਨੂੰ ਪੱਚੀ ਤਰੀਕ ਨੂੰ ਇਹਨੂੰ ਕੋਈ ਚੁੱਕ ਕੇ ਲੈ ਗਿਆ ਉੱਥੋਂ ਨੌ ਵਜੇ ਰਾਤ ਨੂੰ, ਤੇ ਉਹ ਬੰਦੇ ਬਰਾਮਦ ਹੋ ਗਏ ਆ। ਪੰਜਾਬ ਪੁਲਿਸ ਨੇ ਫੜਿਆ ਉਹਨਾਂ ਨੂੰ ਗੁਰਦਾਸਪੁਰ ਦੇ ਲਾਗੋਂ, ਤੇ ਅਸੀਂ ਜੀ ਪੰਜਾਬ ਪੁਲਿਸ ਦੇ ਬਹੁਤ ਧੰਨਵਾਦੀ ਹਾਂ ਤੇ ਨਾਲ ਪ੍ਰੈਸ ਰਿਪੋਰਟਰ ਟੀਮ ਦੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
AMRITSAR ਦੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਅਗਵਾ ਹੋਏ ਲੜਕੇ ਨੂੰ ਸਿਰਫ ਚੌਵੀ ਘੰਟਿਆਂ ਅੰਦਰ ਕੀਤਾ ਟਰੇਸ। ਇੰਨਾ ਹੀ ਨਹੀਂ, ਦੋਸ਼ੀ ਨੂੰ ਵੀ ਕੀਤਾ ਗਿਆ ਕਾਬੂ। ਇਹ ਮੁਕੱਦਮਾ ਪ੍ਰਭਜੀਤ ਸਿੰਘ ਵਾਸੀ ਰਾਮਬਾਗ AMRITSAR ਦੇ ਵੱਲੋਂ ਰਜਿਸਟਰਡ ਕਰਵਾਇਆ ਗਿਆ ਕਿ ਉਸ ਦਾ ਵੱਡਾ ਲੜਕਾ, ਜਿਸ ਦੀ ਉਮਰ ਤਕਰੀਬਨ ਪੰਦਰਾਂ ਸਾਲ ਹੈ, ਜੋ ਕਿ ਦਿਮਾਗੀ ਤੌਰ ਤੇ ਵੀ ਠੀਕ ਨਹੀਂ ਹੈ ਅਤੇ ਜਿਸ ਨੂੰ ਬੋਲਣ ਦੇ ਵਿੱਚ ਕਾਫੀ ਪਰੇਸ਼ਾਨੀ ਆਉਂਦੀ ਹੈ, ਅਤੇ ਉਹ ਮਿਤੀ ਪੱਚੀ ਦੋ ਚੌਵੀ ਨੂੰ ਰੋਜ਼ ਦੀ ਤਰ੍ਹਾਂ ਆਪਣੀ ਨਿਊਟਰੀ ਕੁਲਚੇ ਰੇਹੜੀ ਸੂਰਜ ਚੰਦਾ ਸਿਨੇਮਾ ਦੇ ਸਾਹਮਣੇ ਗਿਆ ਸੀ। ਤਕਰੀਬਨ ਰਾਤ ਨੂੰ ਨੌ ਵਜੇ ਉਹ ਆਪਣੀ ਰੇਹੜੀ ਬੰਦ ਕਰਕੇ ਬਾਥਰੂਮ ਕਰਨ ਲਈ ਗਿਆ ਸੀ, ਪਰ ਵਾਪਸ ਨਹੀਂ ਆਇਆ ਉੱਥੋਂ, ਜਿਸ ਤੋਂ ਬਾਅਦ ਉਸ ਦੀ ਕਾਫੀ ਭਾਲ ਕੀਤੀ ਗਈ, ਜਿਸ ਦਾ ਕੋਈ ਪਤਾ ਨਹੀਂ ਲੱਗਿਆ। ਕਿਸੇ ਵਿਅਕਤੀ ਨੇ ਦੱਸਿਆ ਕਿ ਉਸ ਨੂੰ ਕੋਈ ਨਾਮਾਲੂਮ ਵਿਅਕਤੀ ਵਰਗਲਾ ਫੁਸਲਾ ਕੇ ਆਪਣੇ ਨਾਲ ਲੈ ਗਿਆ ਹੈ, ਜਿਸ ਤੋਂ ਬਾਅਦ ਥਾਣਾ ਏ ਡਿਵੀਜ਼ਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਮੁੱਖ ਅਫਸਰ ਥਾਣਾ ਏ ਡਿਵੀਜ਼ਨ ਦੀ ਪੁਲਿਸ ਪਾਰਟੀ ਵੱਲੋਂ ਤੁਰੰਤ ਹੀ ਕਾਰਵਾਈ ਕਰਦੇ ਹੋਏ ਲੜਕੇ ਨੂੰ ਸਿਰਫ ਚੌਵੀ ਘੰਟਿਆਂ ਦੇ ਅੰਦਰ ਟਰੇਸ ਕਰਕੇ ਦੋਸ਼ੀ ਰਮੇਸ਼ ਸਿੰਘ ਵਾਸੀ ਪਿੰਡ ਕੋਟਲੀ ਢਾਬੜਾ AMRITSAR ਨੂੰ ਵੀ ਗ੍ਰਿਫਤਾਰ ਕੀਤਾ ਗਿਆ ਅਤੇ ਲੜਕੇ ਨੂੰ ਉਸਦੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ। ਇਸ ਬਾਰੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਲੜਕੇ ਦੇ ਪਰਿਵਾਰ ਨੇ ਦੱਸਿਆ ਕਿ ਸਾਡਾ ਲੜਕਾ ਪੱਚੀ ਫਰਵਰੀ ਰਾਤ ਨੂੰ ਗੁੰਮ ਹੋ ਗਿਆ ਸੀ, ਜਿਸ ਨੂੰ ਕੋਈ ਵਿਅਕਤੀ ਗੁਰਦਾਸਪੁਰ ਆਪਣੇ ਨਾਲ ਲੈ ਗਿਆ। ਇਸ ਤੇ ਕਾਰਵਾਈ ਕਰਦੇ ਹੋਏ AMRITSAR ਪੁਲਿਸ ਦੇ ਵੱਲੋਂ ਬਹੁਤ ਮੁਸਤੈਦੀ ਦਿਖਾਉਂਦੇ ਹੋਏ ਮੁਸਤੈਦੀ ਦਿਖਾਉਂਦੇ ਹੋਏ ਦੋਸ਼ੀ ਨੂੰ ਤਾਂ ਗ੍ਰਿਫਤਾਰ ਕੀਤਾ ਹੀ ਅਤੇ ਸਾਡਾ ਲੜਕਾ ਵੀ ਸਾਡੇ ਹਵਾਲੇ ਕਰ ਦਿੱਤਾ, ਜਿਸ ਦੇ ਲਈ ਅਸੀਂ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹਾਂ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਵੀਰ ਜੀ ਪ੍ਰਭਜੋਤ ਸਿੰਘ ਆ।
ਹਾਂਜੀ।
ਇਹ ਮੇਰਾ ਬੇਟਾ ਨਵਨੀਤ ਸਿੰਘ, ਇਹ ਮੇਰੇ ਨਾਲ ਰੇਹੜੀ 'ਤੇ ਜਾਂਦਾ ਸੀਗਾ ਰੋਜ਼, ਉੱਥੇ ਖੇਡਦਾ ਖੂਡਦਾ ਸੀ। ਥੋੜ੍ਹਾ ਦਿਮਾਗੋਂ ਸਟਰੋਂਗ ਨਹੀਂ, ਐਪਸੈਟ ਆ।
ਅਪਸੈਟ ਹੈ।
ਤੇ ਇਹਨੂੰ ਕੋਈ ਜੀ ਰਾਤ ਨੂੰ ਸੰਡੇ ਦੇ ਸੰਡੇ ਦੇ ਰਾਤ ਨੂੰ ਪੱਚੀ ਤਰੀਕ ਨੂੰ ਇਹਨੂੰ ਕੋਈ ਚੁੱਕ ਕੇ ਲੈ ਗਿਆ ਉੱਥੋਂ ਨੌ ਵਜੇ ਰਾਤ ਨੂੰ, ਤੇ ਉਹ ਬੰਦੇ ਬਰਾਮਦ ਹੋ ਗਏ ਆ।
ਰਾਤੀ ਨੌ ਵਜੇ
ਪੰਜਾਬ ਪੁਲਿਸ ਨੇ ਫੜਿਆ ਉਹਨਾਂ ਨੂੰ ਗੁਰਦਾਸਪੁਰ ਦੇ ਲਾਗੋਂ, ਤੇ ਅਸੀਂ ਜੀ ਪੰਜਾਬ ਪੁਲਿਸ ਦੇ ਬਹੁਤ ਧੰਨਵਾਦੀ ਹਾਂ ਤੇ ਨਾਲ ਪ੍ਰੈਸ ਰਿਪੋਰਟਰ ਟੀਮ ਦੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਸਾਡਾ ਬੇਟਾ ਸਾਨੂੰ ਮਿਲ ਗਿਆ।
ਇਹ ਕਿਹੜੀ ਜਗ੍ਹਾ ਦਾ
ਸੋਸ਼ਲ ਮੀਡੀਆ
ਇਹ ਵੀਰ ਜੀ ਗੁਰਦਾਸ ਇਹ ਸੂਰਜ ਚੰਦਾ
ਵਾਕਾ ਹੈ?
ਸੂਰਜ ਚੰਦਾ ਤਾਰਾ AMRITSAR.
ਸਿਲਮੇ ਤੋਂ ਲੈ ਗਏ ਆ ਤੇ ਗੁਰਦਾਸਪੁਰ ਲੈ ਗਏ ਆ, ਤੇ ਗੁਰਦਾਸਪੁਰ ਤੋਂ ਹੁਣ ਇਹਨਾਂ ਨੇ ਫੜ ਕੇ ਇੱਥੋਂ ਲਿਆਂਦਾ, ਨਾਲ ਬੱਚੇ ਨੂੰ ਸਹੀ ਸਲਾਮਤ ਤੰਦਰੁਸਤ ਲੈ ਕੇ ਆਂਦਾ।
ਬੱਚਾ ਕਿੰਨੇ ਸਾਲਾਂ ਦਾ?
ਬੱਚਾ ਪੰਦਰਾਂ ਸਾਲ ਦਾ ਜੀ।
ਕਿੰਨੇ ਬੰਦੇ ਸੀ ਉਹ?
ਦੋ
ਦੋ ਜਣੇ ਆ ਜੀ।
ਉਹਨਾਂ ਦਾ ਕੋਈ ਪਤਾ ਲੱਗਿਆ ਕਿੱਥੋਂ ਦੇ ਸੀ?
ਨਹੀਂ ਭਾਜੀ, ਹੱਲੇ ਨਹੀਂ ਪਤਾ ਲੱਗਿਆ ਜੀ।
ਉਹਨਾਂ ਦਾ ਪਿੰਡ ਪੁੰਡ ਦਾ ਇਹਨਾਂ ਨੂੰ ਵੀ ਪਤਾ ਹੀ, ਇਹਨਾਂ ਨੇ ਹੁਣੇ ਅੰਦਰ ਇਨਵੈਸਟੀਗੇਸ਼ਨ ਕੀਤੀ ਕਿ ਉਹਨਾਂ ਨੇ ਲਿਖਿਆ ਲੁਖਿਆ ਇਹਨਾਂ ਦਾ ਨਾਂ ਪਤਾ ਜੋ ਵੀ ਆ। ਉਹ ਸਵੇਰੇ ਦਸ ਵਜੇ ਦਾ ਟਾਈਮ ਦਿੱਤਾ, ਦਸ ਵਜੇ ਪਤਾ ਲੱਗੇਗਾ ਜੀ।
ਕੀ ਪ- ਪ੍ਰਸ਼ਾਸਨ ਨੇ ਤੁਹਾਨੂੰ ਕੀ ਕਿਹਾ, ਪੁਲਿਸ ਪ੍ਰਸ਼ਾਸਨ ਨੇ ਹੁਣ?
ਪੁਲਿਸ ਪ੍ਰਸ਼ਾਸਨ ਨੇ ਦੇਖੋ ਜੀ ਸਾਡਾ ਬੱਚਾ ਸਾਨੂੰ ਸਹੀ ਸਲਾਮਤ ਮਿਲਾਤਾ, ਪੂਰਾ ਸਾਥ ਦਿੱਤਾ।
ਸਾਡਾ ਪੂਰਾ ਸਾਥ ਦਿੱਤਾ ਜੀ ਉਹਨਾਂ ਨੇ।
ਅਸੀਂ ਇਸ ਤੋਂ ਵੱਧ ਕੇ ਹੋਰ ਕੀ ਕਹਿ ਸਕਦੇ ਹਾਂ ਜੀ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।